ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਮੈਂ ਬੋਲਦੀ ਹਾਂ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2। ਦਸ਼ਮੇਸ਼ ਨਗਰ ਹੈ ਜਿਹੜਾ ਬੱਸ ਅੱਡੇ ਦੇ ਪਿਛਲੇ ਪਾਸੇ ਰਹਿ ਜਾਂਦਾ ਜੀ। ਅਸੀਂ ਘਰੇ ਕੰਮ ਕਰਦੇ ਹਾਂ ਤੇ ਸਾਡਾ ਆਨਲਾਈਨ ਕੰਮ ਆ, ਅਸੀਂ ਸਾਰੇ ਕਿਤੇ ਪਾਰਸਲ ਭੇਜਦੇ ਹਾਂ। ਤੇ ਜਿਹੜੇ ਇਹ ਕੱਟ ਪੀਸ ਹੈ ਜੀ, ਇਹ ਕੱਟ ਪੀਸ ਰਹੂਗਾ 250 ਦਾ ਇੱਕ, ਜਾਣੀ ਕਿ 250 ਦਾ ਇੱਕ। ਤੇ ਜਿਹੜੇ ਇੱਕੋ ਜਿਹੇ ਦੋ ਦੋ ਪੀਸ ਉਹ ਅਸੀਂ ਪਹਿਲਾਂ 'ਚ ਕੱਢ ਲਏ, ਦਿਖਾ ਤੇ, ਬਾਕੀ ਸਿੰਗਲ ਜ਼ਿਆਦੇ ਆ ਜੀ। ਤੇ ਕੁਛ ਕੁ ਨਾਲ ਅਸੀਂ ਖੁਦ ਮੈਚਿੰਗ ਬਣਾਈ ਆ, ਪਿੱਛੋਂ ਨਹੀਂ ਆਈ। ਉਹ ਤੁਹਾਨੂੰ ਚੰਗਾ ਲੱਗੇ ਤੁਸੀਂ ਲੈ ਸਕਦੇ ਹੋ। ਆ ਲਓ ਜੀ, ਆਹ ਦੋ ਪੀਸ ਆ ਗਏ ਜੀ, ਇਹ ਮਹਿਰੂਨ ਹੈ ਜੀ। ਇਹ ਆ ਗਿਆ ਜੀ ਮਸਟਰਡ, ਆਈ ਇਹਨਾਂ ਦੀ ਵੀਡੀਓ 'ਚ। ਇਹ ਆ ਗਿਆ ਜੀ ਮਸਟਰਡ, ਇਹਦੇ ਵੀ ਦੋ ਪੀਸ ਹੈ। ਤੇ ਤੁਹਾਨੂੰ ਅਸੀਂ ਵੀਡੀਓ 'ਚ ਕਿਹਾ ਵੀ ਅਸੀਂ ਬਾਹਲਾ ਟਾਈਮ ਕਿਸੇ ਦੇ ਪੀਸ ਕੱਢ ਕੇ ਜੀ ਨਹੀਂ ਰੱਖਾਂਗੇ, ਕਿਉਂਕਿ ਸਾਡਾ ਵੀ ਕੰਮ ਉਲਝ ਜਾਂਦਾ ਹੈ। ਆਹ ਫੇਰ ਆ ਗਿਆ ਜੀ ਡਾਰਕ ਮਹਿਰੂਨ ਜਿਹਾ, ਇਹਦੇ ਵੀ ਦੋ ਪੀਸ ਹੈ। ਫੇਰ ਆ ਗਿਆ ਜੀ ਆ ਗ੍ਰੀਨ ਵਾਲਾ। ਅਸੀਂ ਦੋ ਦੋ ਪੀਸ ਅੱਡ, ਬਾਕੀ ਸਿੰਗਲ ਹੈ। ਮੈਚਿੰਗ ਸਲਵਾਰਾਂ ਵੀਰੇ ਸਾਡੇ ਕੋਲੇ ਕੁਛ ਕੁ ਹੀ ਹੁੰਦੀਆਂ, ਬਾਹਲੀਆਂ ਨਹੀਂ, ਥੋੜੇ ਰੰਗ ਹੁੰਦੇ ਆ, ਉਹ ਅਸੀਂ ਫਿਰ 300 ਦੀ ਸਲਵਾਰ ਪੈਂਦੀ ਹੈ ਜਿਹੜੀ ਤੁਸੀਂ ਕਟਾ ਕੇ ਲਾਉਂਗੇ, ਉਹ ਸਾਨੂੰ ਕੱਟ ਪੀਸਾਂ 'ਚ ਨਹੀਂ ਮਿਲਦੀ। ਆਹ ਦੇਖ ਲਓ ਜੀ, ਇਹ ਆ ਗਿਆ ਹਰਾ ਜਿਹਾ ਕਲਰ। ਇਹ ਡਬਲ ਡਬਲ ਹੈ ਜਿਹੜੇ ਦਿਖਾ ਰਹੇ ਹਾਂ ਤੁਹਾਨੂੰ ਅਸੀਂ, ਸਿੰਗਲ ਵੀ ਚੱਲਣਗੇ, ਮੈਚਿੰਗ ਵੀ। ਆਹ ਦੇਖੋ ਜੀ।
ਬ੍ਰਾਂਡ BLM ਦੇ ਮੰਮੀ ਜੀ?
VLM ਦੇ। ਇਹਨਾਂ ਤੇ ਬੁਰ ਬਰ ਦੀ ਕੋਈ ਸ਼ਿਕਾਇਤ ਨਹੀਂ ਵੀਰੇ, ਬੁਰ ਬਿਲਕੁਲ ਨਹੀਂ ਆਊਗਾ।
ਬਲੈਕ ਆ।
ਬਲੈਕ। ਆਹ ਦੇਖੋ ਜੀ। ਆ ਵੀ ਦੋ ਪੀਸ ਹੈ ਜੀ। ਆ ਦੇਖੋ ਜੀ, ਘੁੱਗੀਆਂ ਜਿਹੀਆਂ ਵਾਲੇ, ਇਹ ਵੀ ਦੋ ਆ ਜੀ। ਸਿਰਫ 250 ਰੁਪਏ ਦਾ ਇੱਕ ਪੀਸ ਹੈ ਜੀ। ਆ ਵੀ ਬਲੈਕ ਹੀ ਹੈ ਜੀ। ਆ ਦੇਖੋ ਜੀ, ਇਹ ਵੀ ਬਲੈਕ ਹੈ ਜੀ। ਇਹ ਐਵੇਂ ਜਿਹੀ ਹੈ ਜੀ, ਅੰਡਰਈ ਜਿਹਾ ਰੰਗ। ਇਹ ਵੀ ਦੋ ਪੀਸ ਹੈ ਜੀ। ਇਹਦੀ ਭੋਏ ਬਲੈਕ ਰਹਿ ਗਈ ਜੀ। ਇਹ ਵੀ ਦੋ ਪੀਸ ਹੈ ਇੱਕੋ ਜਿਹੇ।
ਸਾਰੇ ਡਿਜ਼ਾਈਨ ਜਿਹੜੇ ਨਵੇਂ ਆ ਜੀ।
ਆਪਣੇ ਕੋਲੇ ਰਿਪੀਟ ਨਹੀਂ ਹੁੰਦਾ ਡਿਜ਼ਾਈਨ, ਆਪਣੇ ਕੋਲੇ ਨਵੇਂ ਨਵੇਂ ਡਿਜ਼ਾਈਨ ਹੁੰਦੇ ਆ। ਰੈੱਡ ਟੋਨ ਜਿਹੇ 'ਚ ਆ ਗਿਆ ਜੀ। ਆਹ ਦੇਖੋ ਜੀ, ਇਹ ਹੈਗੇ ਦੋ ਦੋ ਪੀਸ ਜੀ। ਇਹ ਤੋਂ ਬਾਅਦ ਹੁਣ ਆਪਾਂ ਚਲਾਉਣੇ ਆ ਜੀ ਜਿਹੜੇ ਆਪਾਂ ਮੈਚਿੰਗ ਆਪ ਕੀਤੇ ਹੈ, ਜਾਣੀ ਕਿ ਸਾਨੂੰ ਲੱਗਿਆ, ਉਹ ਲੈਣਾ ਨਾ ਲੈਣਾ ਤੁਹਾਡੀ ਮਰਜ਼ੀ ਆ। ਅਸੀਂ ਸਿਰਫ ਤੁਹਾਨੂੰ ਦਿਖਾਵਾਂਗੇ ਵੀ ਇਹ ਮੈਚਿੰਗ ਹੋ ਰਿਹਾ। ਸਾਨੂੰ ਲੱਗਿਆ, ਅਸੀਂ ਤਾਂਹੀਓ ਤੁਹਾਨੂੰ ਦਿਖਾ ਰਹੇ ਹਾਂ। ਆਹ ਦੇਖੋ ਜੀ, ਆਹ ਅਸੀਂ ਕੰਬੀਨੇਸ਼ਨ ਤੁਹਾਨੂੰ ਕਰਕੇ ਦਿਖਾਉਣਾ ਚਾਹੁੰਦੇ ਸੀ। ਆਹ ਦੇਖੋ ਜੀ, ਆਹ ਆ ਗਈ ਚਿੱਟੀ ਸਲਵਾਰ, ਇਹ ਪੀਸ ਸਾਡੇ ਕੋਲੇ ਸਿੰਗਲ ਆਇਆ, ਇਹਦੇ ਨਾਲ ਤੁਸੀਂ ਆ ਵੀ ਲਵਾ ਸਕਦੇ ਹੋ, ਯਾਨੀ ਕਿ ਡਾਰਕ ਇਹ ਮਰਜੈਂਟ ਹੈ, ਤੇ ਇਹਦੇ ਨਾਲ ਤੁਸੀਂ ਆਹ ਸਲਵਾਰ ਵੀ ਲਵਾ ਸਕਦੇ ਹੋ। ਆਹ ਦੇਖੋ ਜੀ, ਇਹ ਸਾਡੇ ਕੋਲੇ ਪੀਸ ਹੈਗਾ ਜੀ। ਆਹ ਦੇਖੋ, ਆਹ ਵੀ ਜ਼ਿਆਦਾ ਇਹਦੇ ਨਾਲ ਚਿੱਟੀ ਚੱਲ ਰਹੀ ਹੈ ਜੀ ਆਹ ਵਾਲੀ। ਇਹ ਅਸੀਂ ਮੈਚਿੰਗ ਕਰੀ ਆ, ਇਹ ਸਾਰੇ ਅਸੀਂ ਖੁਦ ਮੈਚਿੰਗ ਕੀਤੇ ਆ ਜੀ। ਤੁਹਾਨੂੰ ਫਰਕ ਸ਼ਰਕ ਲੱਗੇ ਤਾਂ ਤੁਸੀਂ ਆਪਦਾ ਦੇਖ ਸਕਦੇ ਹੋ। ਆਹ ਦੇਖੋ ਜੀ, ਇਹਦੇ ਨਾਲ ਆਹ ਪੀਸ ਮੈਚਿੰਗ ਕਰਦਾ। ਆਹ ਦੇਖੋ ਜੀ, ਇਹ ਸਲਵਾਰ ਨਾਲ ਤੁਸੀਂ ਫੁੱਲਾਂ ਵਾਲਾ ਮੈਚਿੰਗ ਕਰੋ। ਇਹਦੇ ਨਾਲ ਇਹਦੀ ਮੈਚਿੰਗ ਹੋ ਰਹੀ ਹੈ ਜੀ, ਫਰੋਜੀ ਜੀ ਦੀ। ਇਹ ਆ ਗਿਆ ਜੀ ਯੈਲੋ ਮਸਟਰਡ ਆ, ਇਹਦੇ ਨਾਲ ਇਹਦੀ ਮੈਚਿੰਗ ਹੋ ਰਹੀ ਹੈ ਜੀ। ਇਹ ਸਾਰੇ ਕੱਪੜੇ ਤੇ ਵੀ ਬੁਰ ਬਿਲਕੁਲ ਨਹੀਂ ਆਉਂਦਾ, ਬਿਲਕੁਲ ਬੁਰ ਨਹੀਂ ਆਉਂਦਾ ਜੀ। ਇਹ ਅਸੀਂ ਖੁਦ ਸਾਨੂੰ ਮਤਲਬ ਸੋਹਣੀ ਲੱਗੀ, ਅਸੀਂ ਤਾਂ ਮੈਚਿੰਗ ਕਰਤੀ ਵੀ ਸੋਹਣੀ ਲੱਗਦੀ ਹੈ ਮੈਚਿੰਗ। ਆ ਗਿਆ ਜੀ ਹੋਰ ਕਾਫੀ ਸ਼ੇਡ ਜਿਹਾ, ਇਹਨਾਂ ਦੀ ਮੈਚਿੰਗ ਘੱਟ ਲੱਗਦੀ ਨਾ ਦੀਪੂ?
ਆਹ ਜਾਮਣੀ ਜਾਂ ਉਹ ਉੱਪਰ ਬਰਾਊਨ ਜਿਹਾ ਗਿਆ।
ਹਾਂ, ਇਹਨਾਂ ਦੀ ਮੈਚਿੰਗ ਘੱਟ ਹੋ ਰਹੀ ਹੈ। ਚਲੋ ਜੇ ਕਿਸੇ ਨੇ ਲੈਣਾ ਹੋਇਆ ਅੱਡ ਅੱਡ ਪੀਸ, ਸਿੰਗਲ ਪੀਸਾਂ 'ਚ ਪਾ ਦਈਏ ਇਹਨੂੰ ਫਿਰ।
ਇਹ ਸਿੰਗਲ 'ਚ ਹੀ ਆ।
ਹਾਂ, ਮੈਚਿੰਗ ਘੱਟ ਹੋਈ ਹੈ ਨਾ। ਇਹ ਵੀ ਇਹਦੇ ਨਾਲ ਤਾਂ ਹੋ ਰਹੀ ਹੈ, ਦੇਖੀ ਮਾੜੀ ਜਿਹੀ। ਹੈਂ?
ਇਹਦਾ ਜਿਹੜੀ ਭੋਏ ਇਹਨਾਂ ਦਾ ਭੋਏ ਇੱਕੋ ਹੀ ਹੈ ਇਹਨਾਂ ਦੀ।
ਹੋ ਰਹੀ ਹੈ ਹਨਾ?
ਹਾਂ।
ਕਿ ਇਹਦੀ ਜ਼ਿਆਦਾ ਹੁੰਦੀ ਹੈ?
ਇਹ 'ਚ ਹਾਂ, ਇਹ ਵੀ ਸੇਮ ਹੀ ਆ, ਭੋਏ ਇਹਨਾਂ ਦੋਨਾਂ ਦੀ ਸੇਮ ਆ।
ਇਹਦੀ ਜ਼ਿਆਦਾ ਹੁੰਦੀ ਹੈ ਕਿ ਥੱਲੜੇ ਵਾਲੀ ਦੀ?
ਇਹਦੀ ਜ਼ਿਆਦਾ ਨਹੀਂ, ਕਿਉਂਕਿ ਡਿਜ਼ਾਈਨ ਸਾਰਾ ਸੇਮ ਆ ਗਿਆ। ਇਹ 'ਚ ਵੀ ਕਲਰ ਸੇਮ ਆ ਤੇ ਉਹ 'ਚ ਵੀ ਸੇਮ ਆ।
ਯੈਸ, ਹਾਂਜੀ, ਇਹਦੀ ਇਹਦੇ ਨਾਲ ਮੈਚਿੰਗ ਹੋ ਰਹੀ ਹੈ, ਕਿਉਂਕਿ ਸਾਨੂੰ ਵੀ ਫਿਰ ਪਤਾ ਲੱਗਦਾ। ਆ ਲਓ ਜੀ, ਇਹਦੀ ਵੀ ਇਹਦੇ ਨਾਲ ਹੋ ਰਹੀ ਹੈ, ਦੇਖੀ ਮਾੜਾ ਚੈੱਕ ਕਰੀ, ਮੈਨੂੰ ਲੱਗਦਾ ਹੋ ਰਹੀ ਆ। ਹਾਂ ਜੀ।
ਭੋਏ ਹੋ ਰਹੀ ਮੈਚ।
ਭੋਏ ਇੱਕ ਆ ਗਈ ਦੀ ਭੂਆ ਦੇ ਕੰਨੀ ਤੋਂ ਪਤਾ ਲੱਗਦਾ।
ਭੋਏ ਤਾਂ ਮੈਂ ਕਹੀ ਨਾ ਮੈਚਿੰਗ ਆ ਭੋਏ ਦੀ ਮੈਚਿੰਗ ਹੋ ਰਹੀ ਹੈ।
ਹਾਂ, ਇਹਦੀ ਇਹਦੇ ਨਾਲ ਮੈਚਿੰਗ ਹੋ ਰਹੀ ਹੈ। ਆ ਗਿਆ ਜੀ ਮਹਿਰੂਨ ਜਿਹਾ, ਇਹਦੇ ਨਾਲ ਇਹਦੀ ਮੈਚਿੰਗ ਤਾਂ ਬਹੁਤ ਸੋਹਣੀ ਹੋਈ ਹੈ ਨਾ।
ਹੂੰ।
ਇਹ ਤਾਂ ਗੁੱਡ ਹੈ, ਇਹਦੀ ਮੈਚਿੰਗ ਵੀ ਬੜੀ ਘੈਂਟ ਹੋਈ ਹੈ। ਇਹ ਅਸੀਂ ਆਪ ਮੈਚਿੰਗ ਕੀਤੀ ਹੈ ਜੀ, ਪਿੱਛੋਂ ਨਹੀਂ ਆਈ। ਲਾਈਟ ਉੱਡ ਗਈ।
ਵਧੀਆ ਲੱਗੀ ਹੋਈ ਹੈ, ਫਰਕ ਵੀ ਨਹੀਂ ਹੈ ਲਾਈਟ ਦਾ।
ਆਹ ਦੇਖੋ ਜੀ, ਇਹਦੀ ਇਹਦੇ ਨਾਲ ਮੈਚਿੰਗ ਹੋ ਰਹੀ ਹੈ।
ਇਹਨਾਂ ਤੇ ਬੁਰ ਦੀ ਕੋਈ ਵੀ ਗੁੰਜਾਇਸ਼ ਨਹੀਂ, ਇਹਨਾਂ ਤੇ ਬੁਰ ਨਹੀਂ ਆਊਗਾ ਜੀ। ਇਹ ਮੈਚਿੰਗ ਅਸੀਂ ਆਪ ਕਰ ਰਹੇ ਹਾਂ ਤੇ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਜੀ। ਆ ਲਓ ਜੀ, ਸਿਰਫ 250 ਦਾ ਇੱਕ ਪੀਸ ਹੈ ਜੀ, ਦੋ 500 ਦੇ ਹੈ। ਡਿਜ਼ਾਈਨ ਵੱਖਰੇ ਸਾਰਿਆਂ ਦੇ, ਨਵੇਂ ਡਿਜ਼ਾਈਨ। ਆ ਦੇਖੋ ਜੀ, ਇਹਦੇ ਨਾਲ ਕਿੰਨੀ ਸੋਹਣਾ ਕੰਬੀਨੇਸ਼ਨ ਹੋ ਰਹੀ ਹੈ। ਆ ਗਿਆ ਜੀ ਨੇਵੀ ਬਲੂ। ਆ ਦੇਖੋ ਜੀ, ਨੇਵੀ ਬਲੂ ਦੀ ਵੀ ਮੈਚਿੰਗ ਬਹੁਤ ਗੁੱਡ ਹੋਈ ਹੈ ਜੀ। ਆ ਦੇਖੋ, ਆ ਦੇਖੋ। ਫੇਰ ਆ ਗਿਆ ਜੀ, ਫੇਰ ਮਹਿਰੂਨ ਜਿਹਾ ਆ ਗਿਆ ਜੀ। ਆ ਦੇਖੋ, ਇਹਦੇ ਨਾਲ ਇਹਦੀ ਮੈਚਿੰਗ ਸੋਹਣੀ ਹੋਈ ਹੈ ਜੀ। ਸਾਨੂੰ ਲੱਗੀਆਂ ਇਹ ਮੈਚਿੰਗਾਂ ਹੋ ਰਹੀਆਂ, ਤਾਂ ਹੀ ਅਸੀਂ ਤੁਹਾਨੂੰ ਦਿਖਾਈਆਂ ਜੀ। ਆ ਦੇਖੋ ਜੀ, ਆ ਬਲੈਕ ਦੀ ਮੈਚਿੰਗ ਵੀ ਬਹੁਤ ਘੈਂਟ ਹੋਈ ਆ। ਦੇਖੋ, ਇਹ ਬਲੈਕ ਆ ਗਿਆ ਜੀ। ਇਹ ਸਾਰੇ ਕੱਟ ਪੀਸਾਂ ਚ ਆਏ ਹੋਏ ਪੀਸ ਹੈ ਜੀ। ਆ ਦੇਖੋ, ਬਹੁਤ ਪਿਆਰੀ ਮੈਚਿੰਗ ਹੋ ਰਹੀ ਹੈ ਇਹਨਾਂ ਦੀ।
ਹਾਂ, ਇਹ ਵੀ ਹੋ ਰਹੀ ਹੈ।
ਹੈਂ?
ਇਹ ਵੀ ਹੋ ਰਹੀ ਮੈਚਿੰਗ।
ਹਾਂ, ਆ ਦੇਖੋ ਜੀ, ਇਹਦੀ ਮੈਚਿੰਗ ਇਹਦੇ ਨਾਲ ਹੋ ਰਹੀ ਹੈ। ਗੁੱਡ ਮੈਚਿੰਗ ਸੂਟ ਬਣੇ ਆ ਜੀ। ਦੇਖੋ, ਇਧਰ ਨੂੰ ਕਰਾਈ, ਉੱਚਾ ਨਾ ਹੋਏ। ਆਹ ਸੂਟ ਪਰੇ ਨੂੰ ਕਰ ਦੇ ਦੋਨੇ, ਇਹਨਾਂ ਦੀ ਪੇਮੈਂਟ ਆਈ ਹੋਈ ਹੈ। ਹੁਣ ਚੱਲਣਗੇ ਜੀ ਸਿੰਗਲ ਪੀਸ। ਅਗਰ ਤੁਹਾਡੇ ਕੋਲੇ ਕੋਈ ਵੀ ਸੂਟ ਹੈਗਾ ਪਿਆ ਹੈ ਤੁਹਾਡੇ, ਆ ਦੇਖੋ ਜੀ, ਇਹਦੀ ਮਹਿਰੂਨ ਨਾਲ ਹੋ ਰਹੀ ਹੈ ਮੈਚਿੰਗ। ਆ ਦੇਖੋ ਜੀ, ਇਹ 'ਚ ਮਹਿਰੂਨ ਫੁੱਲ ਆ, ਵੀ ਮਹਿਰੂਨ ਜੀ ਹੈ। ਇਹ ਚੱਲਣਗੇ ਜੀ ਸਿੰਗਲ ਪੀਸ ਓਨਲੀ 250 ਦਾ, 250 ਦਾ ਪੀਸ ਹੈ। ਪੀਸ 2.5 ਮੀਟਰ ਦੀ ਕੱਟ ਹੋਊਗੀ ਜੀ ਪੂਰੀ, ਤੇ ਇਹ ਤੇ ਬੁਰ ਵਗੈਰਾ ਕੁਛ ਨਹੀਂ।
ਇਹਦੀ ਮੈਚਿੰਗ ਉਹਦੇ ਨਾਲ ਪੈਂਦੀ ਆ।
ਕਿਹਦੀ? ਕਿਹਦੀ?
ਉਹ ਪਿਆ ਕਟਿੰਗ ਵਾਲੇ ਤੋਂ।
ਹਾਂ
ਹਾਂ।
ਹਾਂ, ਇਹਦੇ ਨਾਲ ਬਹਿੰਦੀ ਆ ਹਨਾ। ਇਹ 250 ਦਾ ਹੂੰ ਹੂੰ ਜੇ ਕੋਈ ਸਾਡੇ ਕੋਲ ਸਲਵਾਰ ਇੱਕ ਅੱਧੀ ਹੋਵੇ, 300 ਦੀ ਮਿਲ ਜਾਂਦੀ ਹੈ ਜੀ, ਕੱਟ ਕੇ ਦੇ ਦਿੰਦੇ ਹਾਂ ਅਸੀਂ।
ਫਿਰੋਜ਼ੀ ਦੀ ਵੀ ਮਹਿੰਦੀ ਥੱਲੇ ਲਈ।
ਆਹ ਲਓ ਜੀ, ਇਹ ਸਾਰੇ ਸਿੰਗਲ ਪੀਸ ਹੋਣਗੇ ਜੀ, ਇਹ 250 ਚ ਚੱਲਣਗੇ। ਇਹ ਡਬਲ ਪੀਸ ਨਹੀਂ ਹੋਊਗਾ। ਤੁਸੀਂ ਕਹੋਗੇ ਨਾ ਵੀ ਡਬਲ ਕਰ ਦਿਓ, ਡਬਲ ਹੋਊਗਾ ਨਹੀਂ। ਆ ਗਿਆ ਜੀ ਕੌਫੀ, 2.5 ਮੀਟਰ ਦੀ ਕੱਟ, ਪੱਕੀਆਂ ਮੋਹਰਾਂ ਹੋਣਗੀਆਂ, ਸੜੇ ਪਲੇ ਪੀਸ ਇਹ ਨਹੀਂ ਹੋਣਗੇ ਜੀ। ਇਹਦੀ ਮੈਚਿੰਗ ਆ ਗੁਲਾਬੀ ਨਾਲ ਹੋ ਰਹੀ ਹੈ ਦੀਪੂ, ਹਨਾ?
ਕਿਉਂਕਿ ਮਲਟੀ ਗੁਲਾਬੀ ਚ ਹੈਗਾ ਨਾ।
ਹਾਂ, ਹੋ ਰਹੀ ਹੈ ਇਹਦੇ ਨਾਲ ਮੈਚ ਇਹਦੀ। ਆ ਦੋਨੇ ਪੀਸਾਂ ਦੀ ਆਪਦੀ ਫੁੱਲ ਮੈਚਿੰਗ ਹੈ ਜੀ। ਗੱਲ ਕਰਨ ਦੇ ਡਿਜ਼ਾਈਨ 'ਚ ਫਰਕ ਹੈ। ਅਗਰ ਤੁਸੀਂ ਇਕੱਠੇ ਲੈਣੇ ਤਾਂ ਡਿਜ਼ਾਈਨਰ ਸੂਟ ਬਣ ਜੂ। ਆ ਦੇਖੋ, ਇਹਦੇ ਡਿਜ਼ਾਈਨ 'ਚ ਫਰਕ ਹੈ, ਉਹਦਾ ਬਰੀਕ ਡਿਜ਼ਾਈਨ ਹੈ ਜੀ, ਇਹਦਾ ਮੋਟਾ, ਪਰ ਇਹ ਪੂਰਾ ਇੱਕੋ ਜਿਹਾ ਸੂਟ ਬਣ ਸਕਦਾ। ਮਰਜੈਂਟਾ ਕਲਰ। ਆ ਲਓ ਜੀ, ਕਈ ਰੰਗ ਨਾ ਵੀਰੇ ਇਹਦੇ 'ਚ ਐਸੇ ਆਉਂਦੇ ਆ ਵੀ ਸਾਡੀ ਸਮਝ ਤੋਂ ਬਾਹਰ ਹੁੰਦੇ ਆ, ਇਸ ਕਰਕੇ ਅਸੀਂ ਚੁੱਪ ਕਰ ਜਾਂਦੇ ਹਾਂ। ਆਹ ਦੇਖੋ ਜੀ, ਇਹ ਹੈਗਾ ਮਿਲਟਰੀ ਕਲਰ ਆ ਗਿਆ ਜੀ, ਗ੍ਰੇ ਕਲਰ। ਆ ਦੇਖੀ, ਇਹਦੇ ਨਾਲ ਇਹਦੀ ਮੈਚਿੰਗ ਹੁੰਦੀ ਨਾ ਦੀਪੂ, ਪਰ ਡਿਜ਼ਾਈਨ 'ਚ ਫਰਕ ਹੈ ਜੀ। ਆ ਦੇਖੋ।
ਉਹ 'ਚ ਵੱਡਾ ਖੁੱਲ੍ਹਾ ਛੋਟਾ।
ਇਹ ਸਿੰਗਲ ਪੀਸ ਹੈ। ਪਲੀਜ਼ ਇੱਕ ਨਾ ਸੂਟ ਦੀ ਪੀਸ ਦੀ ਜ਼ਰੂਰ ਫੋਟੋ ਲਿਆ ਕਰੋ, ਅਸੀਂ ਉਲਝ ਜਾਂਦੇ ਹਾਂ। ਸਹੀ ਪੁੱਛੋ ਨਾ, ਮੈਂਟਲ ਨਾਲ ਕੰਮ ਹੋ ਜਾਂਦਾ ਸਾਡਾ ਮਾਂ ਪੁੱਤਾਂ ਦਾ, ਸਾਨੂੰ ਐ ਪਤਾ ਨਹੀਂ ਲੱਗਦਾ ਜੀ, ਕਿਉਂਕਿ ਪੀਸ ਬਾਹਲਾ ਹੁੰਦਾ, 200-250 ਪੀਸ ਹੁੰਦਾ। ਮਰਜੈਂਟਾ ਆ ਗਿਆ ਜੀ, ਮਹਿਰੂਨ। ਇਹ ਸਿੰਗਲ ਪੀਸ ਆਇਆ ਜੀ ਪਿੱਛੋਂ ਆਪਣੇ ਕੋਲੋਂ, ਡਬਲ ਹੈ ਨਹੀਂ। ਡਬਲ ਜਿਹੜੇ ਸੀਗੇ ਉਹ ਆਪਾਂ ਨੇ ਇਕੱਠੇ ਕਰਕੇ ਤੁਹਾਨੂੰ ਦਿਖਾਤੇ ਜੀ। ਸਾਰੇ ਸਿੰਗਲ ਚੱਲਣਗੇ ਜੀ। ਲੈ ਜੀ, ਇਹਦੇ ਨਾਲ ਮੈਚਿੰਗ ਹੋਈ ਜਾਂਦੀ ਹੈ ਹਨਾ ਦੀਪੂ?
ਹੂੰ।
ਕੁਛ ਤਾਂ ਆਪਾਂ ਨੂੰ ਵੀ ਨਹੀਂ ਪਤਾ ਲੱਗਦਾ, ਉਹ ਬਾਅਦ ਚ ਪਤਾ ਲੱਗਦਾ। ਆ ਲਓ ਜੀ, ਜਿਹੜਾ ਡਿਜ਼ਾਈਨ ਪਸੰਦ ਆਉਂਦਾ ਖਰੀਦੋ। ਇਹਦਾ ਕੰਬੀਨੇਸ਼ਨ ਹੋ ਰਿਹਾ। ਆ ਲਓ ਜੀ, ਜੋ ਵੀ ਤੁਹਾਨੂੰ ਪਸੰਦ ਆਉਂਦਾ ਲੈ ਸਕਦੇ ਹੋ। ਆ ਲਓ ਜੀ, ਇਹ ਵੀ ਇਹਦੇ ਨਾਲ ਮੈਚਿੰਗ ਹੋ ਰਹੀ ਹੈ ਨਾ।
ਇਹ ਸਿੰਗਲ ਹੀ ਕਰਦੇ, ਮੈਚਿੰਗ ਆ ਡਿਫਰੈਂਟ ਜਿਹੀਆਂ ਹੁੰਦੀਆਂ ਨੇ। ਸਿੰਗਲ ਹੀ ਕਰ ਦੋ, ਵਧੀਆ ਰਹਿਣਗੇ।
ਆ ਲਓ ਜੀ। ਕਿਹੜੇ?
ਹਾਂ, ਸਿੰਗਲ 'ਚ ਹੀ ਰੱਖ ਦੇ, ਕਸਟਮਰ ਨੂੰ ਆਪੇ ਪਸੰਦ ਕਰ ਲੈਣਗੇ ਜਿਹੜਾ ਉਹਨੂੰ ਲੱਗੀ ਮੈਚਿੰਗ।
ਆਹ ਦੀ ਭਾਵੇਂ ਬਲੈਕ ਆ ਦੀਪੂ?
ਬਲੈਕ। ਘੈਂਟ ਆ ਨਾ ਯਾਰ ਵੀ, ਦੇਖੀ ਉੱਠਵੇਂ ਚਮਕਵੇਂ ਜਿਹੇ ਕਲਰ ਆ ਇਹਦੇ 'ਚ।
ਇਹ ਵੀ ਬਲੈਕ।
ਆ ਬਲੈਕ।
ਡਿਜ਼ਾਈਨ ਬਹੁਤ ਸੋਹਣੇ ਨੇ ਆਪਣੇ ਕੱਟ ਪੀਸਾਂ ਦੇ ਹਨਾ। ਦੇਖੀ ਆਹ ਕਿੰਨਾ ਸੋਹਣਾ ਖਿੜਿਆ ਖਿੜਿਆ। ਆਹ ਦੇਖੋ ਜੀ, ਸਾਈਡ ਤੇ ਪੱਕੀਆਂ ਮੋਹਰਾਂ ਲੱਗੀਆਂ, ਕੋਈ ਵੀ ਇਹ
ਵਿਦਆਊਟ ਮੋਹਰ ਕੋਈ ਨਹੀਂ ਪੀਸ ਹੈਗਾ ਜੀ।
ਹਾਂਜੀ, ਜਮਾ ਗੁੱਡ ਹੈ ਜੀ। ਆ ਲਓ ਜੀ, ਆਹ ਕਿੰਨਾ ਪਿਆਰਾ ਬਲੈਕ ਹਨਾ। ਆ ਆ ਗਿਆ ਜੀ ਮਰਜੈਂਟਾ ਲਾਈਨਿੰਗ ਵਾਲਾ। ਹਾਏ, ਇਹਦੇ ਨਾਲ ਆ ਮਿਲ ਗਈ ਦੀਪੂ, ਆ ਮਿਲ ਗਈ ਇਹਦੇ ਨਾਲ।
ਹੂੰ।
ਇਹ ਵੀ ਬਲੈਕ ਹੈ ਜੀ। ਪ੍ਰਿੰਟ ਸਾਡੇ ਕੋਲੇ ਨਵੇਂ ਤੋਂ ਨਵੇਂ ਆਉਂਦੇ ਆ ਜੀ। ਆਹ ਸੀ ਗ੍ਰੀਨ ਜਿਹਾ ਕਲਰ ਹੈ, ਮੂੰਗੀ ਹਰਾ ਜਿਹਾ ਕਲਰ ਹੈ। ਆਹ ਤੁਹਾਡੇ ਕੋਲੇ ਰੈੱਡ ਸਲਵਾਰ ਹੈ ਜਾਂ ਹਰੀ ਜੀ ਜਾਂ ਮਸਟਰਡ।
ਉਹ ਚੱਕੀ ਚੱਕੀ ਚੱਕੀ।
ਕੀ?
ਹਾਂ, ਸਲਵਾਰ ਵੀ।
ਹਾਂ, ਮਿਲ ਗਈ ਜੀ, ਚੱਕੋ। ਰੈੱਡ ਸਲਵਾਰ ਇਹਦੇ ਨਾਲ ਮਿਲ ਗਈ ਜੀ, ਆਹ ਬਣ ਗਿਆ ਮੈਚਿੰਗ ਸੂਟ।
ਮੈਚਿੰਗ ਪੂਰੀ।
ਸਾਡੇ ਕੋਲੇ ਨਾ ਉਹ ਪੀਸ ਪਲੇਨ ਘੱਟ ਆਉਂਦੇ ਆ ਜੀ। ਸਾਡੇ ਕੋਲੇ ਜੇ ਅਸੀਂ ਕੱਟ ਕੇ ਸਲਵਾਰ ਦਿੰਦੇ, ਸਾਨੂੰ 300 ਦੀ ਦੇਣੀ ਪੈਂਦੀ ਜੀ, ਉਦੋਂ ਘੱਟ ਫਿਰ ਸਾਨੂੰ ਪੜਤਾ ਨਹੀਂ ਪੈਂਦਾ ਜੀ।
ਆਹ ਦੇਖੋ ਕਿੰਨੇ ਤਕੜੇ ਡਿਜ਼ਾਈਨ।
ਹਾਂਜੀ, ਸਾਰੇ ਸਿੰਗਲ ਸਿੰਗਲ ਪੀਸ ਹੈ ਜੀ।
ਆਹ ਡਿਜ਼ਾਈਨ ਨਵੀਂ ਆਈ ਹੈ ਨਾ ਆਹ ਚੀਜ਼। ਹਾਂ, ਇਹ ਕਿਹੜੀ ਬਾਈ ਦੀ ਅੰਮੀ ਇਹ?
ਹਾਂ, ਲੈਣ ਜਿਹੜਾ ਨਵੀਂ। ਹਾਂ।
ਜੈਪੁਰੀ।
ਹਾਂ, ਜੈਪੁਰ ਦੀ।
ਜੈਪੁਰੀ ਟਾਈਪ ਹੀ ਹੈ।
ਆ ਗਿਆ ਜੀ ਗ੍ਰੇ ਕਲਰ। ਇਹ ਸਾਰੇ ਸਿੰਗਲ ਹੋਣਗੇ ਜੀ। ਜਿਹੜੇ ਡਬਲ ਕਹੇ ਆ ਉਹ ਡਬਲ ਹੈ ਜੀ, ਜਿਹੜੇ ਸਿੰਗਲ ਕਹੇ ਆ ਅਸੀਂ ਸਿੰਗਲ ਹੈ, ਕਿਉਂਕਿ ਫਿਰ ਤੁਹਾਨੂੰ ਮੱਥਾ ਮਾਰਨਾ ਪੈਂਦਾ, ਵਿੱਚੋਂ ਪੀਸ ਮਿਲਾਉਣੇ ਪੈਂਦੇ ਆ। ਆ ਲਓ ਜੀ।
ਇਹਦੀ ਕੋਈ ਬਲੈਕ ਨਹੀਂ ਹੈਗੀ ਤੇ ਕਾਫੀ ਕਾਫੀ।
ਇਹ ਹੋਰ ਹੀ ਹੈ ਨਾ, ਡਾਰਕ ਕਾਫੀ ਆ ਹਨਾ। ਆ ਲਓ ਜੀ, ਤੁਹਾਡੇ ਸਾਹਮਣੇ ਕੱਟ ਪੀਸ ਹੀ ਕੱਟ ਪੀਸ।
ਇਹਦਾ ਡਿਜ਼ਾਈਨ ਟੋਟਲੀ ਡਿਫਰੈਂਟ ਆ ਨਾ ਮੰਮੀ, ਅਜੇ ਤੱਕ ਆਪਾਂ ਜਿੰਨੇ ਸੂਟ ਦੇਖੇ ਆ।
ਫਿਰ ਉਹਨਾਂ ਨੇ ਐਤਕੀ ਮਾਲ ਉਹਨਾਂ ਨੂੰ ਕਿਹਾ ਸੀ ਵੀ ਇਹੋ ਜਿਹਾ ਸੋਹਣਾ ਭੇਜੋ ਵੀ ਸਾਡੇ ਗਾਹਕ ਖੁਸ਼ ਹੋ ਜਾਣ।
ਅਗਲਾ ਨੇ ਕਿਹਾ ਵੀ ਇਹ ਉਹਦੇ ਨਾਲ ਥੱਲੇ ਵਾਲਾ ਮੈਚ ਹੋ ਗਿਆ ਇਹ ਸ਼ਾਇਦ।
ਕਿਹੜੇ?
ਇਹ ਕਿਹੜੇ ਦੇ ਨਾਲ ਥੱਲੇ ਗਿਆ।
ਥੱਲੇ ਕਿੱਥੇ ਆ ਇਹਦੇ ਨਾਲ ਦਾ? ਹੁੰਦਾ?
ਸੇਮ ਤਾਂ ਹੈਗਾ।
ਨਹੀਂ, ਸੇਮ ਕਿ ਇੱਕੋ ਜਿਹਾ?
ਸੇਮ ਹੀ ਆ, ਕਾਫੀ ਨਾ ਕਾਫੀ ਆ।
ਸਾਡੇ ਕੰਨੀ ਤੋਂ ਪਤਾ ਲੱਗ ਜੂ। ਸੇਮ ਆ ਦੀਪੂ?
ਹੂੰ।
ਮੈਨੂੰ ਪਤਾ ਲੱਗ ਰਿਹਾ ਸੇਮ ਆ ਕਿ ਕਿਵੇਂ।
ਸੇਮ ਤਾਂ ਹੈਗਾ, ਬਾਹਰ ਕੱਢ ਲਾ। ਸੇਮ ਆ।
ਮੈਨੂੰ ਤਾਂ ਉਹਦਾ ਹਲਕਾ ਜਿਹਾ ਫਰਕ ਹੈ ਕਿ ਨਹੀਂ ਹੈਗਾ ਭਰਾਵਾ।
ਛੱਡ ਪਰ ਆਪੇ ਦੇਖ ਲੈਣਗੇ ਕਸਟਮਰ ਇੱਥੇ।
ਦੀਪੂ ਕਹਿੰਦਾ ਉਹਦੇ ਨਾਲ ਮਿਲਦਾ ਜੀ, ਮੈਨੂੰ ਹਲਕਾ ਜਿਹਾ ਫਰਕ ਲੱਗਿਆ।
ਦੇਖੋ।
ਬਲੈਕ, ਇਹ ਯੈਲੋ ਸਲਵਾਰ ਨਾਲ ਵੀ ਪਾ ਸਕਦੇ ਹੋ, ਬਲੈਕ ਨਾਲ ਵੀ ਪਾ ਸਕਦੇ ਹੋ। ਆ ਗਿਆ ਜੀ ਗ੍ਰੇ। ਜਿਹੜੇ ਕਲਰਾਂ ਦਾ ਸਾਨੂੰ ਪਤਾ ਯਰਕਦੇ ਨੇ ਬੋਲ ਦਿੰਦੇ ਆ, ਜਿੱਥੇ ਪਤਾ ਨਹੀਂ ਹੁੰਦਾ ਚੁੱਪ ਕਰਕੇ ਚੁੱਪ ਕਰਕੇ ਬੈਠੇ ਰਹਿੰਦੇ ਹਾਂ ਫਿਰ ਅਸੀਂ।
ਗੋਲਡਨ ਮਸਟਰਡ।
ਆ ਲਓ ਜੀ।
ਗੋਲਡਨ ਮਸਟਰਡ ਆ ਜੀ ਇਹ, ਗੋਲਡਨ ਜਿਵੇਂ ਗੋਲਡਨ ਨਹੀਂ ਹੁੰਦਾ ਗੋਲਡ ਜੀ, ਉਵੇਂ ਉੱਠਦਾ ਕਲਰ।
ਆ ਦੇਖੋ ਜੀ।
ਨਵੀਂ ਡਿਜ਼ਾਈਨਿੰਗ ਆਹ।
ਆ ਲਓ ਜੀ।
ਦੇਖੋ।
ਇਹਦੀ ਭੋਏ ਵੀ ਹੋਰ ਹੀ ਹੈ। ਕਿਹਦੀ?
ਭੋਏ 'ਚ ਫਰਕ ਹੈਗਾ, ਡਿਜ਼ਾਈਨਿੰਗ ਨੂੰ ਵੀ ਸੇਮ ਹੀ ਆ।
ਇਹ ਬਲੈਕ ਤਾਂ ਨੀ ਯਾਰ ਕਿ ਬਲੈਕ ਆ? ਹੋਰ ਹੀ ਹੈ, ਕਾਫੀ ਜਿਹਾ ਹਨਾ।
ਹਾਂ।
ਆਹ ਰੈੱਡ ਪੀਸ ਵੀ ਸਿੰਗਲ ਹੈ ਜੀ।
ਉਹਦੇ ਨਾਲ ਵੀ ਚੱਲਦੀ ਹੈ ਜੀ।
ਦੇਖੋ, ਹਾਂ ਵੀ ਜਾਊਗਾ।
ਇਹਦਾ ਮੈਚ 100% ਆ।
ਉਹ ਇਹਦੇ ਨਾਲ ਪੀਸ ਨਾਲ ਮਿਲਾ ਕੇ ਦੇਖੀਏ।
ਮੈਨੂੰ ਜਾਮਣੀ ਲੱਗੀ ਜਾਂਦਾ ਇਹ।
ਇਹ ਹੈ ਜੀ ਸਾਡੀ ਪੀਸ, ਕੱਟ ਪੀਸ।
ਫਰਕ ਹੈ ਇਸ ਤਰ੍ਹਾਂ ਦੋਨਾਂ 'ਚ ਦਾ।
ਹਾਂ, ਆ ਗਿਆ ਜੀ ਜਾਮਣੀ ਜੀ ਟੋਨ ਚ।
ਆ ਲਓ ਜੀ, ਇਹ ਸੀ ਸਾਡੇ ਕੱਟ ਪੀਸ ਜੀ। ਕੋਸ਼ਿਸ਼ ਕੀਤੀ ਅਸੀਂ ਸਾਰੇ ਤੁਹਾਨੂੰ ਡਬਲ ਵੀ ਦਿਖਾਤੇ, ਸਿੰਗਲ ਵੀ ਦਿਖਾਤੇ, ਮੈਚਿੰਗ ਕਰਕੇ ਜਿਹੜੇ ਤੁਹਾਨੂੰ ਪਸੰਦ ਆਉਂਦੇ ਤੁਸੀਂ ਲੈ ਸਕਦੇ ਹੋ। ਪੀਸ ਦੀ ਕੀਮਤ ਹੈ ਜੀ 250 ਰੁਪਈਆ, 50 ਰੁਪਏ 'ਚ ਇਹ ਆ ਜਾਂਦਾ, ਸ਼ਿਪਿੰਗ ਸਾਡੀ ਆਲ ਇੰਡੀਆ। ਸੋ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਅਸੀਂ ਪਏ ਆ ਥੱਕੇ ਮਾਂ ਪੁੱਤ।
ਕਿਉਂਕਿ ਕੰਮ ਬਹੁਤ ਸੀਗਾ। ਇੱਕ ਅੱਜ ਡਾਕ ਨਹੀਂ ਲੱਗੀ ਜੀ, ਡਾਕ ਮਸ਼ੀਨ ਖਰਾਬ ਹੋਈ ਪਈ ਜੀ।
ਅੱਜ ਇੱਕ ਮੈਂ ਸੱਚ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਕਈ ਵਾਰੀ ਨਾ ਅਸੀਂ ਹੁਣ ਦੀਪੂ ਡਾਕ ਉੱਥੇ ਡਾਕ ਘਰ 'ਚ ਘੰਟਾ ਬੈਠਾ ਰਿਹਾ ਜੀ, ਪ੍ਰੋਸੈਸ ਨਹੀਂ ਚੱਲਿਆ, ਕੰਪਿਊਟਰ ਖੜ੍ਹ ਗਿਆ ਸੀ। ਇਹ ਚੀਜ਼ਾਂ ਕੰਪਿਊਟਰ ਕਰਦੀਆਂ, ਸਾਡੇ ਹੱਥ 'ਚ ਨਹੀਂ ਹੁੰਦਾ। ਸਾਡੇ ਅੱਜ ਪਾਰਸਲ ਨਹੀਂ ਲੱਗੇ, ਇੱਕ ਅੱਧਾ ਦਿਨ ਲੇਟ ਭਾਵੇਂ ਹੋ ਜੇ, ਪਾਰਸਲ ਸਾਡਾ ਜ਼ਰੂਰ ਪਹੁੰਚਦਾ ਜੀ। 5 ਤੋਂ 4 ਦਿਨਾਂ 'ਚ ਸਾਡੀ ਡਿਲੀਵਰੀ ਅਗਲੇ ਦੇ ਘਰੇ ਆ ਜਾਂਦੀ ਹੈ ਜੀ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਸੌਰੀ ਚਾਹੁੰਦੇ ਹਾਂ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡਾ ਮਾਂ ਪੁੱਤ ਦਾ ਸਾਥ ਦੇ ਰਹੇ ਹੋ। ਪਰਮਾਤਮਾ ਜੀ ਤੁਹਾਡੇ ਘਰੇ ਵੀ ਬਹੁਤ ਬਹੁਤ ਖੁਸ਼ੀਆਂ ਲੈ ਕੇ ਆਉਣ ਜੀ।